ਜੇ ਕਿਸੇ ਨੇ ਪਾਇਆ ਹੈ ਤੇ ਕੇਵਲ ਸਤਿਗੁਰੂ ਦੀ kirpa ਨਾਲ। ਆਸਾ ਕੀ ਵਾਰ ਖਾਸ ਕਰਕੇ ਦਾਸ ਤਾਂ ਬੇਨਤੀ ਕਰਦਾ ਹੁੰਦਾ, ਪਹਿਲੀ ਪੌੜੀ ਨਾਲ ਜਿਹੜੇ ਤਿੰਨ ਸ਼ਲੋਕ ਨੇ, ਇਹ ਤਿੰਨੇ ਦੇ ਤਿੰਨੇ ਸ਼ਲੋਕ ਕੇਵਲ ਸਤਿਗੁਰੂ ਦੀ ਪ੍ਰਾਪਤੀ, ਸਤਿਗੁਰੂ ਦੀ ਰਹਿਮਤ ਤੇ ਸਤਿਗੁਰੂ ਤੋਂ ਵਿਹੂਣਿਆਂ ਦੀ ਦਸ਼ਾ ਨੂੰ ਬਿਆਨ ਕਰਦੇ। ਪਹਿਲਾ ਤਾਂ ਬਚਨ ਹੈ ਸਤਿਗੁਰੂ ਦੀ kirpa ਕੀ ਹੈ। ਅਸੀਂ ਬਚਨ ਰੋਜ਼ ਪੜ੍ਹਨੇ ਆ, ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ। ਇੱਕ ਦਿਨ ਵਿੱਚ 100 ਵਾਰੀ ਮੈਂ guru ਤੋਂ ਕੁਰਬਾਨ ਜਾਣਾ। ਕਿਉਂ ਜੀ? ਜਿਨ ਮਾਨਸ ਤੇ ਦੇਵਤੇ ਕੀ ਕਰਤ ਨਾ ਲਾਗੀ ਬਾਰ। ਇੱਥੇ ਬਾਰ ਦਾ ਅਰਥ ਹੈ ਦੇਰੀ, ਕਿ ਜਿਸ ਨੂੰ ਮਨੁੱਖ ਤੋਂ ਦੇਵਤੇ ਬਣਾਉਂਦਿਆਂ ਰੰਚਕ ਮਾਤਰ ਦੇਰੀ ਨਹੀਂ ਲੱਗੀ, ਉਸ guru ਤੋਂ ਮੈਂ ਕੁਰਬਾਨ ਜਾਣਾ। ਤੇ ਮੈਂ ਬੇਨਤੀ ਕਰਾਂਗਾ, ਸੱਚ ਏਵੇ ਜਦੋਂ guru ਕਿਸੇ ਅੰਦਰ ਤਬਦੀਲੀ ਲੈ ਕੇ ਆਉਂਦਾ ਹੈ, ਸਰੀਰ ਤਾਂ ਉਹ ਪੰਜਾਂ ਤੱਤਾਂ ਦਾ ਰਹਿੰਦਾ ਹੈ, ਪਰ ਬੰਦੇ ਦੇ ਕਰਮਾਂ ਵਿੱਚ ਹੀ ਬੜੀ ਵੱਡੀ ਤਬਦੀਲੀ ਆ ਜਾਂਦੀ। ਸਰੀਰ ਪੰਜਾਂ ਤੱਤਾਂ ਦੀ ਰਹਿੰਦਾ। ਤੇ ਕਈ ਵਾਰੀ ਅਸੀਂ ਫਿਰ ਕਹਿੰਦੇ ਆ ਕੋਈ ਆ ਬੰਦਾ ਤਾਂ ਇੱਥੇ ਤੁਰਿਆ ਫਿਰਦਾ ਸੀ ਜੀ। ਜਦੋਂ ਕਿਸੇ ਤੇ guru ਬਖਸ਼ਿਸ਼ ਕਰਦਾ ਹੈ ਨਾ, ਤੇ ਕਈ ਵਾਰੀ ਲੋਕ ਜਿਹੜੇ ਨੇ ਫਿਰ ਕਹਿੰਦੇ ਕੱਲ ਤੱਕ ਆ ਸੀ ਜੀ, ਅੱਜ ਤਾਂ ਇਹ ਬਣ ਗਿਆ, ਗਿਆਨੀ ਬਣ ਗਿਆ, ਕੀਰਤਨੀਆ ਬਣ ਗਿਆ, ਪਾਠ ਕਰਨ ਲੱਗ ਪਿਆ ਜੀ, ਇਹ ਬੰਦਗੀ ਕਰਨ ਲੱਗ ਪਿਆ, ਤੇ ਲੋਕ ਸਨਮਾਨ ਦਿੰਦੇ ਨੇ। ਪਰ ਮੈਂ ਇੱਕ ਬੇਨਤੀ ਕਰਾਂ, ਇੱਕ ਬੱਚਾ ਪੜ੍ਹਦਾ ਪਿੰਡ ਦੇ ਸਕੂਲ ਵਿੱਚ ਹੀ, ਸਹਿਪਾਠੀਆਂ ਨਾਲ ਪੜ੍ਹਦਾ ਹੈ, ਸਰੀਰ ਉਹਦਾ ਉਹੀ ਹੈ, ਉਹੀ ਬੱਚਾ ਸਕੂਲ ਵਿੱਚ ਹਾਇਰ ਸਕੂਲ ਵਿੱਚ ਅੱਗੇ ਜਾਂਦਾ ਹੈ, ਉਹੀ ਬੱਚਾ ਅੱਗੇ ਕਾਲਜ ਵਿੱਚ ਜਾਂਦਾ ਹੈ, ਉਹੀ ਬੱਚਾ ਯੂਨੀਵਰਸਿਟੀ ਵੀ ਜਾਂਦਾ ਹੈ, ਪਿੰਡ ਉਸੇ ਵਿੱਚ ਹੀ ਰਹਿੰਦਾ ਹੈ। ਪਰ ਚੇਤੇ ਰੱਖਿਓ, ਉਹੀ ਬੱਚਾ ਜਦੋਂ ਡਿਗਰੀ ਕਰਕੇ ਚੰਗੀ ਉੱਚੀ ਪੋਸਟ ਤੇ ਪਹੁੰਚਦਾ ਹੈ ਤੇ ਲੋਕ ਉਹਨੂੰ ਝੁੱਕ ਕੇ ਸਜਦੇ ਜਦੋਂ ਕਰਦੇ ਨੇ, ਈਰਖਾਲੂ ਕਹੀ ਜਾਣ ਜੀ ਛੱਡੋ, ਕੱਲ ਸਾਡੇ ਪਿੰਡ ਤੁਰਦਾ ਫਿਰਦਾ ਸੀ। ਪਰ ਜਦੋਂ ਮਿਹਨਤ ਤੋਂ ਬਾਅਦ ਪਦਵੀ ਮਿਲਦੀ ਏ ਤੇ ਸੱਚ ਇਹ ਲੋਕ ਸਲਾਮਾਂ ਕਰਦੇ ਨੇ, ਸਰੀਰ ਉਹੀ ਏ ਪਰ ਉਹਦੀ ਪੜ੍ਹਾਈ ਕਰਕੇ, ਉਹਦੀ ਪਦਵੀ ਕਰਕੇ ਨਮਸਕਾਰ ਮਿਲੀ। ਬੰਦਾ ਤਾਂ ਉਹੀ ਏ, ਜਦੋਂ guru ਦੀ kirpa ਮਿਲਦੀ ਏ ਤੇ ਸਾਰਾ ਸੰਸਾਰ ਅੱਗੇ ਝੁਕ ਜਾਂਦਾ ਹੈ। ਇੱਕ ਤਬਦੀਲੀ ਆਉਂਦੀ ਜਿਹੜਾ ਮਨੁੱਖ ਤੋਂ ਦੇਵਤੇ ਬਣਾ ਦਿੰਦਾ। ਫਿਰ ਮੈਂ ਬੇਨਤੀ ਕਰਾਂਗਾ, ਗੁਰਬਾਣੀ ਨੇ ਇਸ ਤਬਦੀਲੀ ਦਾ ਜ਼ਿਕਰ guru ਮਿਲਾਪ ਨਾਲ ਹੀ ਕੀਤਾ। ਜਿਵੇਂ ਅਸੀਂ ਸਤਿਗੁਰੂ ਦੇ ਬਚਨ ਪੜ੍ਹਦੇ ਹਾਂ, ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਹ ਹੋਇਓ ਲਾਲ ਨਦਰ ਸਤਿਗੁਰ ਜਦ ਧਾਰੈ, ਪਾਣ ਮਾਨਕ ਗਰੈ ਗਿਆਨ ਗੁਰ ਕਹਿਓ ਵਿਚਾਰੈ। ਇਹ ਸਵਈਆ ਭਾਵੇਂ guru ਰਾਮਦਾਸ ਦੀ ਸਿਫਤ ਭੱਟ ਸਾਹਿਬ ਦਾ, ਪਰ ਦੇਖੋ ਬੜੀ ਵੱਡੀ ਤਬਦੀਲੀ ਦਾ ਜ਼ਿਕਰ ਕੀਤਾ। ਕੁਝ ਪ੍ਰਮਾਣ ਲੈ ਕਹਿਣ ਲੱਗੇ ਜਦੋਂ guru ਬਖਸ਼ਿਸ਼ ਕਰਦਾ ਹੈ, ਕੱਚ ਦਾ ਅਰਥ ਵੈਸੇ ਹੁੰਦਾ ਝੂਠ, ਜਿਹਨੇ ਟੁੱਟ ਜਾਣਾ, ਇਸੇ ਕਰਕੇ ਕੱਚੜਿਆਂ ਤੇ ਕੱਚਾ ਸ਼ਬਦ ਵਰਤਿਆ ਝੂਠੇ ਲਈ, ਕੱਚੀ ਬਾਣੀ ਵੀ ਝੂਠੇ ਲਈ ਵਰਤਿਆ। ਮਹਾਰਾਜ ਕਹਿੰਦੇ ਨੇ ਜਦੋਂ ਸਤਿਗੁਰੂ ਆਪਣੀ ਨਜ਼ਰ ਕਰਦਾ ਹੈ ਨਾ, ਆਪਣੀ ਬਖਸ਼ਿਸ਼ ਕਰਦਾ ਹੈ, ਜਦੋਂ guru ਆਪਣਾ ਸ਼ਬਦ ਦਿੰਦਾ ਹੈ, ਸੱਚ ਇਹ ਵੇ ਕਿ ਉਹ ਜੋ ਝੂਠੇ ਬੰਦੇ ਨੂੰ ਸੋਨੇ ਦੀ ਤਰ੍ਹਾਂ ਸ਼ੁੱਧ ਬਣਾ ਦਿੰਦਾ ਹੈ, ਝੂਠਾ ਵੀ ਪਵਿੱਤਰ ਹੋ ਜਾਂਦਾ ਹੈ। ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ। ਜਦੋਂ guru ਦਾ ਸ਼ਬਦ ਕੰਨਾਂ ਵਿੱਚ ਸੁਣਿਆ, ਮਹਾਰਾਜ ਕਹਿੰਦੇ ਨੇ ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ। ਜਿਹੜਾ ਬੰਦਾ ਸਾਰੀ ਜ਼ਿੰਦਗੀ ਜ਼ਹਿਰ ਨਾਲ ਭਰਿਆ ਪਿਆ, ਉਸ ਕੋਲ ਹੋਰ ਕੋਈ ਕਰਮ ਹੀ ਨਹੀਂ, ਉਹਦੇ ਅੰਦਰ ਵਾਸ਼ਨਾ ਦਾ ਜ਼ਹਿਰ, ਗੰਦਗੀ ਦਾ ਜ਼ਹਿਰ, ਔਗਣਾ ਦਾ ਜ਼ਹਿਰ। ਜਦੋਂ ਦਾਤੇ ਨੇ kirpa ਕੀਤੀ, ਉਹਨੇ ਜ਼ਹਿਰ ਨੂੰ ਵੀ ਅੰਮ੍ਰਿਤ ਵਿੱਚ ਕਨਵਰਟ ਕਰ ਦਿੱਤਾ। ਮੈਂ ਤਾਂ ਕਈ ਵਾਰੀ ਬੇਨਤੀ ਕਰਨਾ ਭਾਈ, ਕਈ ਵਾਰੀ ਕਈ ਸੱਜਣ ਕਹਿੰਦੇ ਆ ਨਾ ਜੀ ਕਿ ਮੇਰਾ ਅਗਲਾ ਜਨਮ ਮਿਲੇਗਾ ਤੇ ਮੈਂ ਸਿੱਖੀ 'ਚ ਜਾਣਾ ਚਾਹਨਾ। ਨਹੀਂ ਪਿਆਰਿਓ, ਇੱਥੇ ਕੋਈ ਇਹ ਪਾਬੰਦੀ ਨਹੀਂ। ਤੂੰ ਕਿਸੇ ਬਿਰਾਦਰੀ 'ਚ ਜੰਮਿਆ ਹੋਵੇਂ, ਕਿਸੇ ਧਰਮ ਨਾਲ ਰਿਲੇਟਡ ਹੋਵੇਂ, ਤੇਰਾ ਪਿਛੋਕੜ ਕਿਸੇ ਵੀ ਥਾਂ ਤੇ ਤੇਰੀ ਰੂਟ ਜੜ ਹੋਵੇ, ਇੱਥੇ ਤਾਂ ਜਿਸ ਵੇਲੇ ਵੀ ਬੰਦਾ ਮੱਥਾ ਟੇਕ ਕੇ guru ਦੇ ਅੱਗੇ ਸਤ ਬਚਨ ਕਰਕੇ ਸਿੱਖਿਆ ਮੰਨ ਲੈ, ਉਦੋਂ ਹੀ ਤਬਦੀਲੀ ਆ ਜਾਂਦੀ ਹੈ। ਇਹ ਜਨਮਾਂ ਦੀ ਵੇਟ ਕਰਨ ਦੀ ਲੋੜ ਨਹੀਂ ਕਿ ਅਗਲਾ ਜਨਮ ਮਿਲੇਗਾ ਜੀ ਫਿਰ। ਮਹਾਰਾਜ ਕਹਿੰਦੇ ਨਹੀਂ, ਦੇਖ guru 'ਚ ਬਖਸ਼ਿਸ਼ ਹੈ, ਉਹ ਕੱਚ ਨੂੰ ਕਨਵਰਟ ਕਰਕੇ ਕੰਚਨ ਬਣਾ ਸਕਦੇ ਨੇ, ਅੰਦਰ ਦੀ ਬਿਰਤੀ ਨੂੰ, ਜ਼ਹਿਰੀਲੀ ਬਿਰਤੀ ਨੂੰ ਉਹ ਨਾਮ ਅੰਮ੍ਰਿਤ ਬਣਾ ਸਕਦੇ ਨੇ। ਸੱਚ ਇਹ ਵੇ ਕਿ ਲੋਹੇ ਨੂੰ ਕਨਵਰਟ ਕਰਕੇ ਤਬਦੀਲ ਕਰਕੇ ਕੀਮਤੀ ਲਾਲ ਬਣਾ ਸਕਦੇ ਨੇ, ਪੱਥਰ ਨੂੰ ਉਹ ਕੀਮਤੀ ਮੋਤੀ ਬਣਾ ਸਕਦੇ ਨੇ, ਆਮ ਲੱਕੜ ਨੂੰ ਉਹ ਚੰਦਨ ਬਣਾ ਸਕਦੇ ਨੇ। ਸੱਚ ਇਹ ਵੇ ਕਿ ਪਸ਼ੂ ਤੇ ਪ੍ਰੇਤ ਵਰਗੀ ਬਿਰਤੀ ਨੂੰ ਉਹ ਦੇਵਤੇ ਬਣਾ ਸਕਦੇ। ਇਹ ਸਤਿਗੁਰੂ ਦੀ ਬਖਸ਼ਿਸ਼ ਹੈ ਕਿ ਕੱਚੋ ਕੰਚਨ ਭਇਓ ਸ਼ਬਦ ਗੁਰ ਸਰਵਣੈ ਸੁਣਿਓ, ਬਿਖ ਤੇ ਅੰਮ੍ਰਿਤ ਹੋਇਓ ਨਾਮ ਸਤਿਗੁਰ ਮੁਖ ਭਣਿਓ, ਲੋਹਿਓ ਹੋਇਓ ਲਾਲ ਨਦਰ ਸਤਿਗੁਰ ਜਾ ਧਾਰੈ, ਪਾਣ ਮਾਨਕ ਕਰੈ ਗਿਆਨ ਗੁਰ ਕਹਿਓ ਵਿਚਾਰੈ, ਕਾਠੋਂ ਸ੍ਰੀ ਖੰਡ ਸਤਿਗੁਰ ਕੀਓ, ਦੁੱਖ ਦਰਿਦਰ ਤਿਨ ਕੇ ਗਏ, ਸਤਿਗੁਰ ਚਰਨ ਜਿਨ ਪਰਸਿਆ ਸੇ ਪਸ ਪ੍ਰੇਤ ਸੁਰ ਨਰ ਭਏ। ਪਹਿਲਾ ਬਚਨ ਮਹਾਰਾਜ ਜੀ ਨੇ ਕਿਹਾ, ਬਲਿਹਾਰੀ ਗੁਰ ਆਪਣੇ ਦਿਓ ਖਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਬਾਰ, ਦੇਰੀ ਨਹੀਂ ਲੱਗੀ। ਅਗਲਾ ਸ਼ਲੋਕ ਹੈ guru ਅੰਗਦ ਦੇਵ ਜੀ ਦਾ। ਉਹ ਸ਼ਲੋਕ ਹੈ ਦਾਤਾਰ ਜੀ ਦਾ ਕਿ ਜੇ 100 ਚੰਦਾ ਉਗਮੈ, ਜੇ ਸੈਂਕੜੇ ਚੰਦਰਮਾ ਪ੍ਰਕਾਸ਼ ਦੇ ਦਨ, ਸੂਰਜ ਚੜ੍ਹੈ ਹਜ਼ਾਰ, ਹਜ਼ਾਰਾਂ ਸੂਰਜ ਰੋਸ਼ਨੀ ਦੇਣ। ਪਰ ਮੈਂ ਇਹਦੇ ਥੋੜੇ ਅੰਤਰੀਵ ਅਰਥ ਕਰਨੇ ਚਾਹਨਾ। ਅਸਲ 'ਚ ਜੋਗ ਮਤ ਕਹਿੰਦਾ ਬੰਦੇ ਅੰਦਰ ਦੋ ਨਾੜੀਆਂ ਨੇ, ਇੱਕ ਚੰਦਰ ਨਾੜੀ, ਇੱਕ ਸੂਰਜ ਨਾੜੀ।
ਕਹਿੰਦੇ ਨੇ ਜੇ ਬੰਦਾ ਸਾਧਨਾ ਕਰ ਕਰਕੇ ਅੰਦਰ ਜਿੰਨਾ ਮਰਜੀ ਇਹਨਾਂ ਨਾੜੀਆਂ ਵਿੱਚੋਂ ਅੰਦਰ ਦਾ ਪ੍ਰਕਾਸ਼, ਅੰਦਰ ਦਾ ਪ੍ਰਕਾਸ਼ ਮੀਨਸ ਗਿਆਨ ਨਹੀਂ, ਕੇਵਲ ਅੰਦਰ ਹੀ ਜੋਤ ਦੇਖਣ ਦਾ, ਜਿਵੇਂ ਸਾਡੇ ਵਿੱਚ ਵੀ ਸਾਡੇ ਇਸ ਮੁਲਕ 'ਚ ਬੜਾ ਚੱਲਦਾ, ਮੈਨੂੰ ਜੋਤ ਦੇ ਦਰਸ਼ਨ ਕਰਾ ਦਿੱਤੇ ਜੀ। ਉਹ ਕਹਿੰਦੇ ਨੇ ਮਹਾਰਾਜ ਕਹਿੰਦੇ ਨੇ ਤੂੰ ਉਸ ਨਾੜੀ ਰਹੀ, ਚੰਦਰਮਾ ਨਾੜੀ, ਸੂਰਜ ਨਾੜੀ, ਜਿਤਨਾ ਮਰਜੀ ਅੰਦਰ ਚਾਨਣ ਬਖੇਰੀ ਜਾ, ਪਰ ਆਤਮਾ ਫਿਰ ਵੀ ਅੰਧਕਾਰ 'ਚ ਹੈ, ਕਿਉਂਕਿ ਆਤਮਾ ਨੂੰ ਚਾਨਣ ਕੇਵਲ ਸਤਿਗੁਰੂ ਹੀ ਦੇ ਸਕਦਾ ਹੈ। ਜੇ ਸੌ ਚੰਦਾ ਉਗਮੈ ਸੂਰਜ ਚੜ੍ਹੈ ਹਜ਼ਾਰ, ਏਤੇ ਚਾਨਣ ਖੁੰਦਿਆਂ ਗੁਰ ਬਿਨ ਘੋਰ ਅੰਧਾਰ। ਪਰ ਮੈਂ ਫਿਰ ਬੇਨਤੀ ਕਰਾਂ, ਮਨੁੱਖੀ ਮਨ ਤੋਂ ਬਿਨਾ guru ਦਾ ਸ਼ਬਦ ਵੀ ਨਹੀਂ ਸੁਣਿਆ ਜਾ ਸਕਦਾ। ਠੀਕ ਹੈ, ਬਖਸ਼ਿਸ਼ ਮਹਾਰਾਜ ਕਰਦੇ ਨੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ, ਕੋਈ ਸ਼ੱਕ ਨਹੀਂ। ਪਰ guru ਸਾਹਿਬ ਦਾ ਇੱਕ ਫੈਸਲਾ ਹੈ ਕਿ ਕੁੰਭੇ ਬੱਧਾ ਜਲ ਰਹੇ। ਮੈਂ ਥੋੜੇ ਜਿਹੇ ਦੇ ਇੱਕ ਅਰਥ ਬੜੇ ਗਹਿਰੇ ਨੇ, ਮੈਂ ਸੰਖੇਪ ਜਿਹਾ ਕਰਾਂਗਾ। ਕੁੰਭ ਦਾ ਅਰਥ ਹੈ ਘੜਾ, ਕੁੰਭੇ ਬੱਧਾ, ਬੱਧੇ ਦਾ ਅਰਥ ਹੈ ਰੋਕਿਆ ਹੋਇਆ। ਜਲ, ਜਲ ਦਾ ਆਪਾਂ ਅਰਥ ਸਮਝਦੇ ਹਾਂ ਪਾਣੀ। ਜੇ ਪਾਣੀ ਨੂੰ ਟਿਕਾਣਾ ਹੈ, ਬੰਨਣਾ ਹੈ, ਰੋਕਣਾ ਹੈ ਤੇ ਘੜੇ ਦੀ ਜ਼ਰੂਰਤ ਹੈ, ਕਿਉਂਕਿ ਘੜੇ ਤੋਂ ਬਿਨਾਂ ਪਾਣੀ ਨਹੀਂ ਰੋਕ ਸਕਦਾ। ਤੇ ਅਗਲੀ ਬੇਨਤੀ ਕਰਾਂ, ਪਾਣੀ ਦੀ ਸ਼ਮੂਲੀਅਤ ਤੋਂ ਬਿਨਾਂ ਘੜਾ ਨਹੀਂ ਬਣ ਸਕਦਾ, ਕਿਉਂਕਿ ਮਿੱਟੀ ਸੁੱਕੀ ਨੂੰ ਇਕੱਠੀ ਕਰੋ ਤੇ ਉਹਦਾ ਘੜਾ ਬਣ ਜਾਏਗਾ। ਮਿੱਟੀ ਪੱਟ ਕੇ ਪਾਣੀ ਪਾਵਾਂਗੇ ਤਾਂ ਘੜਾ ਗੋ ਕੇ ਮਿੱਟੀ ਬਣਾਵਾਂਗੇ ਨਾ। ਮਹਾਰਾਜ ਕਹਿੰਦੇ ਨੇ ਕੁੰਭੇ ਬੱਧਾ ਜਲ ਰਹੇ, ਪਾਣੀ ਟਿਕ ਸਕਦਾ ਘੜੇ ਵਿੱਚ, ਕੁੰਭ ਦਾ ਬੱਧਾ ਘੜੇ ਦਾ ਟਿਕਾਇਆ ਹੋਇਆ, ਪਰ ਜਲ ਬਿਨ ਕੁੰਭ ਨਾ ਹੋਏ, ਪਾਣੀ ਤੋਂ ਬਿਨਾ ਘੜਾ ਨਹੀਂ ਬਣ ਸਕਦਾ। ਗਿਆਨ ਕਾ ਬੱਧਾ ਮਨ ਰਹੇ, ਜਿਹੜਾ ਮਨ ਦਸੇ ਪਾਸੇ ਦੌੜਦਾ ਪਾਣੀ ਤੋਂ ਵੱਧ ਚੰਚਲ। ਸੱਚ ਏਵੇ ਗਿਆਨ ਤੋਂ ਬਿਨਾ ਮਨ ਨਹੀਂ ਟਿਕ ਸਕਦਾ ਤੇ guru ਤੋਂ ਬਿਨਾ ਬੰਦੇ ਨੂੰ ਗਿਆਨ ਨਹੀਂ ਹੋ ਸਕਦਾ। ਪਰ ਇਹਦੇ ਚ ਇੱਕ ਰਮਜ ਪਾ ਦਿੱਤੀ ਮਹਾਰਾਜ ਜੀ ਨੇ ਜੀ। ਫਿਰ ਬੇਨਤੀ ਧਿਆਨ ਨਾਲ ਸੁਣਿਓ। ਪਹਿਲੀ ਤੁਕ ਕੇ ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਪਾਣੀ ਘੜੇ ਤੋਂ ਬਿਨਾ ਨਹੀਂ ਟਿਕ ਸਕਦਾ, ਘੜਾ ਪਾਣੀ ਤੋਂ ਬਿਨਾ ਨਹੀਂ ਬਣ ਸਕਦਾ। ਚੇਤੇ ਰੱਖਿਓ, ਮਨ guru ਤੋਂ ਬਿਨਾ ਨਹੀਂ ਟਿਕ ਸਕਦਾ, ਗਿਆਨ ਤੋਂ ਬਿਨਾ ਨਹੀਂ ਟਿਕ ਸਕਦਾ, ਤੇ ਸੱਚ ਐਵੇਂ ਮਨ ਤੋਂ ਬਿਨਾ ਗਿਆਨ ਵੀ ਧਾਰਨ ਨਹੀਂ ਕੀਤਾ ਜਾ ਸਕਦਾ। ਇਹਨੂੰ ਫਿਰ ਸਮਝਿਓ। ਹੁਣ ਪਸ਼ੂ ਕੋਲ ਕੀ ਉਹ ਮਨ ਹੈ ਕਿ ਉਹ ਆ ਕੇ ਗਿਆਨ ਲੈ ਸਕੇ? ਕਿ ਪੰਛੀ ਕੋਲ ਓਨੀ ਤਾਕਤ ਹੈ ਉਹ ਗਿਆਨ ਲੈ ਸਕੇ? ਸੱਚ ਇਹ ਵੇ ਕਿ ਜੇ ਬੰਦੇ ਦਾ ਮਨ ਨਹੀਂ ਤੇ ਮਨ ਤੋਂ ਬਿਨਾ ਗਿਆਨ ਵੀ ਨਹੀਂ ਲਿਆ ਜਾ ਸਕਦਾ, ਤੇ ਗਿਆਨ ਤੋਂ ਬਿਨਾ ਮਨ ਵੀ ਕਦੀ ਨਹੀਂ ਟਿਕ ਸਕਦਾ। ਦੋਨੋਂ ਇੱਕ ਦੂਜੇ ਦੇ ਪੂਰਕ ਨੇ। ਮੈਨੂੰ ਥੋੜਾ ਜਿਹਾ ਸੁਖਮਨੀ ਸਾਹਿਬ ਵਿੱਚੋਂ ਬੇਨਤੀ ਕਰ ਸਕਾਂ। ਅਸੀਂ 18ਵੀਂ ਅਸ਼ਟਪਦੀ ਪੜ੍ਹਨੇ, 18ਵੀਂ ਅਸ਼ਟਪਦੀ ਦੇ ਪਹਿਲੇ ਪਦੇ ਵਿੱਚ ਨਾ ਬਿਲਕੁਲ ਨਹੀਂ ਕਿਹਾ ਵੀ ਸਿੱਖ ਨੇ ਕੀ ਕਰਨਾ। ਧਿਆਨ ਦਿਆ ਜੇ, ਪਹਿਲੇ ਪਦੇ 'ਚ ਸਿਰਫ ਇਹ ਲਿਖਿਆ guru ਕੀ ਕਰਦਾ, ਸਤਿਗੁਰੂ ਕੀ ਕਰਦੇ ਨੇ, ਤੇ ਅਗਲੇ ਪਦੇ ਵਿੱਚ ਲਿਖਿਆ ਵੀ ਸਿੱਖ ਨੇ ਕੀ ਕਰਨਾ। ਇਹ ਬੜੇ ਅਰਥ ਸੌਖੇ ਹੋਣਗੇ। ਇੱਕ ਤਾਂ ਅਸੀਂ ਜਦੋਂ ਪਦਾ ਪੜ੍ਹਨੇ ਆ ਕਿ ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਰੈ, ਗੁਰ ਬਚਨੀ ਖਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਬੇਕਾਰ ਤੇ ਖਾਟੈ, ਸਤਿਗੁਰ ਸਿੱਖ ਕੋ ਨਾਮ ਤਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਦੇਖੋ, ਇਹਦੇ ਸਿਰਫ guru ਦੀ kirpa, guru ਗ੍ਰੇਸ ਕੀ ਹੈ। ਪ੍ਰਤਪਾਲਨਾ ਕਰਦੇ ਨੇ, ਮੈਲ ਧੋਂਦੇ ਨੇ, ਬੰਧਨ ਕੱਟਦੇ ਨੇ, ਦੁਰਮਤ ਦਾ ਨਾਸ਼ ਕਰਦੇ ਨੇ, ਸਤਿਗੁਰੂ ਨਾਮ ਤਨ ਦਿੰਦੇ ਨੇ। ਸਤਿਗੁਰ ਸਿੱਖ ਕੋ ਨਾਮ ਤਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਸਤਿਗੁਰ ਸਿੱਖਾ ਹਾਲਤ ਪਲਤ ਸਵਾਰੈ, ਨਾਨਕ ਸਤਿਗੁਰ ਸਿੱਖ ਕੋ ਜੀ ਨਾਲ ਸਮਾਰੈ। ਹੁਣ ਅਗਲਾ ਪਦਾ ਪੜੋ ਅਸ਼ਟਪਦੀ ਦਾ, ਉਹਦੇ ਵਿੱਚ ਮਨ ਤੋਂ ਬਿਨਾ ਕਿਵੇਂ ਪ੍ਰਤਪਾਲਣਾ ਹੋਏਗੀ, ਮਨ ਤੋਂ ਬਿਨਾ ਕਿਵੇਂ ਸੰਬੰਧ ਜੁੜੇਗਾ guru ਦੇ ਨਾਲ? ਮਹਾਰਾਜ ਜੀ ਨੇ ਅਗਲੇ ਬਚਨ ਕੀਤੇ, ਗੁਰ ਕੇ ਗ੍ਰਹਿ ਸੇਵਕ ਜੋ ਰਹਿ, ਗੁਰ ਕੀ ਆਗਿਆ ਮਨ ਮੈਂ ਸਹਿ। ਪਿਆਰਿਓ, ਜਲ ਬਿਨ ਕੁੰਭ ਨਾ ਹੋਏ। ਜਿੰਨੀ ਦੇਰ ਤੱਕ ਮਨ ਨਹੀਂ ਦਿੱਤਾ ਜਾਂਦਾ, ਜਿੰਨੀ ਦੇਰ ਤੱਕ ਮਨ ਵਿੱਚ ਆਗਿਆ ਨਹੀਂ ਸਹੀ ਜਾਂਦੀ, ਜਿੰਨੀ ਦੇਰ ਤੱਕ ਮਨ ਵੇਚਿਆ ਨਹੀਂ ਜਾਂਦਾ, ਓਨੀ ਦੇਰ ਤੱਕ ਮਿਲਾਪ ਕਿਵੇਂ? ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ ਮਨ ਮੈਂ ਸਹੈ, ਆਪਸ ਕੋ ਕਰ ਕਛ ਨਾ ਜਨਾਵੈ, ਹਰ ਹਰ ਨਾਮ ਹਿਰਦੈ ਸਦ ਧਿਆਵੈ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੇ ਕਾਰਜ ਰਾਸ। ਮੈਂ ਬੇਨਤੀ ਜਿਹੜੀ ਕਰ ਲੱਗਾ ਪ੍ਰਕਰਨ ਵਿੱਚ ਰਹਾ ਕਿ ਗੁਰਸਿੱਖੋ ਭਾਈ ਮਾਨਵਤਾ ਜੀ, ਮਨੁੱਖਤਾ ਸ਼ਬਦ ਵਰਤ ਲਵਾਂ, guru Ghar ਦਾ ਇੱਕ ਸਿਧਾਂਤ ਹੈ, ਜਿਹੜਾ ਵੀ ਪਾਏਗਾ ਉਹ ਕੇਵਲ guru ਦੇ ਰਾਹੀਂ ਹੀ ਪਾਏਗਾ। ਇੱਕ ਵਿਧਾਨ।